ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਿੱਖ ਪੰਥ ਦੀ ਆਬਾਦੀ ਜੇ ਆਪਣਾ ਆਪਣੇ ਦੇਸ਼ ਦੇ ਹਿਸਾਬ ਨਾਲ ਦੇਖੀਏ, ਬਹੁਤ ਛੋਟੀ ਹੈ। ਆ ਸੂਬਾ ਪੰਜਾਬ, ਜਿੱਥੇ ਸਭ ਤੋਂ ਜ਼ਿਆਦਾ ਆਪਣੇ ਭੈਣ ਭਰਾ ਰਹਿੰਦੇ ਆ, ਆ ਆਪਣਾ ਘਰ ਹੈ। ਜੇ ਘਰ ਤਰੱਕੀ ਕਰੂਗਾ ਤਾਂ ਹੀ ਆਪਾਂ ਤਰੱਕੀ ਕਰਾਂਗੇ। ਤੁਸੀਂ ਹਾਲਾਤ ਕਿਤੇ ਦੇਖੀ ਹੈ, ਕੀ ਹੋ ਰਿਹਾ ਆਪਣੇ ਪੰਜਾਬ, ਕੀ ਹੁੰਦਾ ਸੀ, ਕਿਹੜੇ ਆਪਣੇ ਆ, ਕਿਹੜੇ ਇੱਥੇ ਲੁੱਟਣ ਆਏ ਆ। ਆਪਣੀ ਕੌਮ ਵਿੱਚ ਇੱਕ ਬਹੁਤ ਵੱਡੀ ਬਿਮਾਰੀ ਹੈ, ਆਪਾਂ ਆਪਣੇ ਦੁਸ਼ਮਣ ਹੈ, ਆਪਣੇ ਬਾਹਰ ਦੇ ਦੁਸ਼ਮਣਾਂ ਦੀ ਲੋੜ ਨਹੀਂ। ਚੰਗੇ ਭਲੇ ਕੰਮ ਚੱਲਦੇ ਨੂੰ ਆਪਾਂ ਮਿੰਟਾਂ 'ਚ ਰੋਕ ਦਿੱਤਾ। ਗੁਰੂ ਘਰ ਦੀ ਸੇਵਾ ਕਰਨ ਵਾਲੀ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਅਕਾਲੀ ਦਲ ਨੂੰ ਕਮਜ਼ੋਰ ਕਰ ਦਿੱਤਾ। ਅੱਜ ਹਾਲਾਤ, ਮੈਂ ਹੁਣੇ ਜਾ ਕੇ ਆਇਆ, ਆ ਜਿਹੜੇ ਬਰਸਾਤਾਂ ਕਰਕੇ ਦਰਿਆਵਾਂ ਦੇ ਬੰਨ੍ਹ ਟੁੱਟ ਗਏ, ਕੋਈ ਪੁੱਛਣ ਨਹੀਂ ਆਇਆ। ਲੋਕੀ ਆਪਣੇ ਕੋਲੋਂ ਪੈਸਾ ਲਾ ਕੇ ਬੰਨ੍ਹ ਰੋਕ ਰਹੇ ਸੀ, ਪਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ। ਕਿਉਂ? ਕਿਉਂਕਿ ਉਹ ਆਪਣੇ ਨਹੀਂ ਹੈ, ਉਹ ਇੱਥੇ ਲੁੱਟਣ ਆਏ ਹੈ। ਤੁਸੀਂ ਸਾਰੇ ਜਾਣਦੇ ਹੋ, ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕੋਈ ਵੀ ਤਕਲੀਫ ਆਉਂਦੀ, ਉਹ ਤਕਲੀਫ ਤੋਂ ਪਹਿਲੇ ਹੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ। ਆ ਜਿਹੜੇ ਆਪਾਂ ਦਿੱਲੀਓਂ ਲਿਆਂਦੇ ਆ, ਆਹ ਆਪਾਂ ਹੀ ਲੈ ਕੇ ਆਏ ਆ। ਐ ਜਿਹੇ ਲੋਕਾਂ ਨੂੰ ਆਪਾਂ ਐਮਐਲਏ ਬਣਾਤਾ, ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ, ਇੱਕ ਤੂਫਾਨ ਨਾਲ ਹੀ, ਇੱਕ ਵਾਢੇ ਤੋਂ, ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ। ਮਾਝਾ ਪੰਥ ਦਾ ਗੜ੍ਹ ਹੈ। ਕਿਤੇ ਤੁਸੀਂ ਸੋਚਿਆ, ਜੇ ਅਕਾਲੀ ਪਾਰਟੀ ਨਾ ਹੁੰਦੀ, ਆਪਣਾ ਕੀ ਹੋਣਾ ਸੀ? ਅੱਜ ਜੋ ਕੁਝ ਵੀ ਅੱਜ ਪੰਜਾਬ ਤੇ, ਮੈਂ ਲਫ਼ਜ਼ ਵਰਤ ਰਿਹਾ, ਜੋ ਕੁਝ, ਤੁਸੀਂ ਐਂ ਕਰੋ, ਆਪਣੇ ਘਰੇ ਚਲੋ, ਆਪਣੇ ਬਜ਼ੁਰਗਾਂ ਨੂੰ ਪੁੱਛੋ, ਤੁਹਾਡੇ ਬੰਬੀਆਂ ਮਿਲੀਆਂ ਕਿਹਨੇ ਦਿੱਤੀਆਂ? ਬਜ਼ੁਰਗ ਕਹਿਣਗੇ, ਬਾਪੂ ਬਾਦਲ ਸੀ ਮੁੱਖ ਮੰਤਰੀ ਜਦੋਂ ਸਾਨੂੰ ਦਿੱਤੀਆਂ। ਉਸ ਬੰਬੀਆਂ ਵਿੱਚ ਬਿਜਲੀ ਮੁਫਤ ਕਿਹਨੇ ਕੀਤੀ? ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਹੁਣ ਤਾਂ ਸਮਝਦੇ ਆ ਕਿ ਸਾਡੀ ਵੀ ਮੁਫਤ ਦੀ ਚੀਜ਼ ਹੈ। ਦੇਣ ਵਾਲਾ ਬਾਪੂ ਬਾਦਲ। ਆ ਪਹਿਲੇ ਮੰਡੀਆਂ ਤੁਹਾਡੇ ਪਿੰਡਾਂ 'ਚ ਨਹੀਂ ਹੁੰਦੀਆਂ ਸੀ, ਐਮਐਸਪੀ ਫਸਲਾਂ ਤੇ ਨਹੀਂ ਹੁੰਦੀ ਸੀ। ਆ ਮੰਡੀਆਂ ਪਿੰਡਾਂ 'ਚ ਬਣਾਉਣ ਵਾਲਾ, ਐਮਐਸਪੀ ਦਿਵਾਉਣ ਵਾਲਾ ਅਕਾਲੀ ਦਲ ਹੈ। ਬਾਦਲ ਸਾਹਿਬ ਮੁੱਖ ਮੰਤਰੀ ਸੀ। ਆ ਜਿਹੜਾ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਆ ਲਿੰਕ ਰੋਡਾਂ ਪਹਿਲਾਂ ਨਹੀਂ ਹੁੰਦੀਆਂ ਸੀ, ਲਿੰਕ ਰੋਡਾਂ ਬਣਾਉਣਾ, ਸਾਰਾ ਪੈਸਾ ਲਿੰਕ ਰੋਡਾਂ ਤੇ ਬਣਾਇਆ ਪਾਇਆ ਅਕਾਲੀ ਦਲ ਨੇ, ਕਿਉਂਕਿ ਅਕਾਲੀ ਦਲ ਤੁਹਾਡੇ ਵਿੱਚੋਂ ਨਿਕਲਿਆ। ਸਾਨੂੰ ਦਰਦ ਹੈ, ਸਾਨੂੰ ਪਤਾ ਹੈ ਮੁਸ਼ਕਿਲ ਕੀ ਹੈ। ਹੁਣ ਕਿਆ ਕੇਜਰੀਵਾਲ ਨੂੰ ਪਤਾ ਹੈ? ਕੋਈ ਕੇਜਰੀਵਾਲ ਨੂੰ ਫਿਕਰ ਹੈ? ਆ ਗਰੀਬ ਨੂੰ ਪਹਿਲੇ ਧਰਮਸ਼ਾਲਾ ਸਰਕਾਰੀ ਖਰਚ ਤੇ ਨਹੀਂ ਹੁੰਦੀਆਂ ਸੀ, ਜਿਹੜੀ ਧਰਮਸ਼ਾਲਾ ਬਣਾਉਣ ਦੀ ਸਕੀਮ ਵੀ ਵੱਡੇ ਬਾਦਲ ਸਾਹਿਬ ਲੈ ਕੇ ਆਏ ਸੀ। ਪਹਿਲੇ ਬਜ਼ੁਰਗਾਂ ਨੂੰ ਹਿੰਦੁਸਤਾਨ ਵਿੱਚ ਪਹਿਲਾ ਸੂਬਾ ਜਿੱਥੇ ਪੈਨਸ਼ਨ ਸ਼ੁਰੂ ਹੋਈ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਬਜ਼ੁਰਗਾਂ ਦੀ ਪੈਨਸ਼ਨ, ਜਿਹੜੀ ਅੱਜ ਤੱਕ ਮਿਲ ਰਹੀ ਹੈ। ਆਟਾ ਦਾਲ ਦੀ ਸਕੀਮ, ਸ਼ਗਨ ਦੀ ਸਕੀਮ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ, 200 ਯੂਨਿਟ ਬਿਜਲੀ ਮਾਫ ਕਰਨ ਦੀ ਸਕੀਮ, ਸਾਰਾ ਕੁਝ ਹੀ ਅਕਾਲੀ ਦਲ ਦੀਆਂ ਸਾਰੀਆਂ ਬੰਦ ਹੋਈ ਪਈਆਂ। ਮੈਡੀਕਲ ਇੰਸ਼ੋਰੈਂਸ, ਤੁਹਾਨੂੰ ਇੰਨਾ ਹੌਸਲਾ ਸੀ, ਕੋਈ ਆਫਤ ਆ ਜਾਂਦੀ, ਤੁਹਾਨੂੰ ਪਤਾ ਸੀ ਕਿ ਆਪਣੀ ਸਰਕਾਰ ਹੈ, ਅਕਾਲੀ ਦਲ ਸਰਕਾਰ ਨਹੀਂ ਆਪਣੀ ਹੈ, ਸਾਡੀ ਬਾਂਹ ਫੜੀ ਜਾਊਗੀ। ਹੁਣ ਤੁਹਾਨੂੰ ਕੋਈ ਹੌਸਲਾ ਹੈ? ਹੁਣ ਵਿਚਾਰੇ ਮੈਂ ਘੁੰਮ ਜਾ ਕੇ ਆਇਆ, ਕੋਈ ਵਿਚਾਰਿਆਂ ਨੂੰ ਉਮੀਦ ਨਹੀਂ ਕਿ ਸਰਕਾਰ ਤਰਫੋਂ, ਕਿਉਂਕਿ ਉਹ ਸਰਕਾਰ ਦਿਲ ਹੀ ਹੈ ਨਹੀਂ, ਉਹ ਪੰਜਾਬ ਪ੍ਰਤੀ ਜਜ਼ਬਾ ਹੀ ਹੈ ਨਹੀਂ। ਉਹ ਤਾਂ ਲੁੱਟਣ ਆਏ ਆ, ਆਪਾਂ 5 ਸਾਲ ਦੇਤੇ, ਉਹਨਾਂ ਨੇ ਖੁੱਲ੍ਹਾ ਲੁੱਟਣ ਦਾ ਕੰਮ ਸ਼ੁਰੂ ਕੀਤਾ, ਚਲੇ ਜਾਣਗੇ। ਕਾਂਗਰਸ ਵੀ ਜਦੋਂ ਆਉਂਦੇ ਆ, ਮੈਂ ਤੁਹਾਨੂੰ ਇੰਨਾ ਦੱਸਦਾ, ਤੁਸੀਂ ਆਪ ਹੀ ਦੇਖ ਲਓ, ਤਜਰਬਾ ਕਰ ਲਓ ਘਰੇ, ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ ਕੀ ਚੀਜ਼ ਦਿੱਤੀ ਹੈ। ਕੋਈ ਚੀਜ਼ ਦਾ ਨਾਮ ਵੀ ਲੈ ਲਓ, ਨਹੀਂ ਤੁਹਾਨੂੰ ਦਿਖੂਗੀ। ਆ ਜਿਹੜੀਆਂ ਬਿਜਲੀ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਜਿੱਥੋਂ ਬਿਜਲੀ ਆਉਂਦੀ ਹੈ, ਸਾਰੇ ਹੀ ਅਕਾਲੀ ਦਲ ਨੇ ਬਣਾਏ ਆ, ਇੱਕ ਵੀ ਕਾਂਗਰਸ ਦੀ ਦੇਣ ਨਹੀਂ ਹੈ। ਆ ਜਿੰਨੀਆਂ ਸੜਕਾਂ ਤੁਸੀਂ ਅੰਮ੍ਰਿਤਸਰ ਤੋਂ ਦੇਖੋ ਕਿੰਨੀਆਂ ਚੌੜੀਆਂ ਜਿਹੜੇ ਪੂਰੇ ਪੰਜਾਬ ਬਣਾਤੀਆਂ ਅਕਾਲੀ ਦਲ ਨੇ।
ਤੁਸੀਂ ਐਵੇਂ ਚਲੇ ਜਾਓ, ਜਿੰਨੇ ਆਪਣੇ ਪਵਿੱਤਰ ਸ਼ਹਿਰ ਹੈ, ਜਿੱਥੇ ਗੁਰੂ ਮਹਾਰਾਜ, ਆਪਣੇ ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਸ਼ਹਿਰ ਹੈ, ਸਾਰਿਆਂ ਦੀ ਡਿਵੈਲਪਮੈਂਟ। ਤੁਸੀਂ ਇੱਥੇ ਜਾਣਦੇ ਹੋ, ਤੁਸੀਂ ਤਰਨਤਾਰਨ ਅਸੈਂਬਲੀ ਹਲਕੇ ਦੇ ਹੋ, ਤਰਨਤਾਰਨ ਸ਼ਹਿਰ ਦਾ ਕੀ ਹਾਲ ਹੁੰਦਾ ਸੀ। ਆ ਸ਼ਹਿਰ ਨੂੰ ਮੈਨੂੰ ਯਾਦ ਹੈ, ਮੈਂ ਉਹਦੇ ਡਿਪਟੀ ਸੀਐਮ ਸੀ, ਬਾਦਲ ਸਾਹਿਬ ਭੇਜਿਆ ਸੀ, 200-250 ਕਰੋੜ ਰੁਪਏ ਲਾ ਕੇ ਸੜਕਾਂ ਸਾਰੀ, ਸੀਵਰੇਜ ਸਾਰਾ ਬਣਾਇਆ, ਕਿਉਂਕਿ ਬਾਦਲ ਸਾਹਿਬ ਨੇ ਕਿਹਾ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਗੁਰੂ ਆਪਣੇ ਸ਼ਹਿਰ ਹੈ, ਸਾਰਿਆਂ ਨੂੰ ਵਧੀਆ ਬਣਾ ਦਿਓ। ਅਨੰਦਪੁਰ ਸਾਹਿਬ ਜਾ ਕੇ ਦੇਖੋ, ਅਕਾਲੀ ਦਲ ਨੇ ਬਣਾਇਆ। ਤੁਸੀਂ ਤਲਵੰਡੀ ਤੱਕ, ਤਲਵੰਡੀ ਸਾਹਿਬ ਜਾ ਕੇ ਦੇਖੋ, ਤਖਤ ਸਾਹਿਬ ਦੇ ਸਾਰਾ ਸ਼ਹਿਰ ਨਵਾਂ ਬਣਾਇਆ ਬਾਦਲ ਸਾਹਿਬ ਨੇ। ਹਾਂ, ਦਰਬਾਰ ਸਾਹਿਬ ਜਾ ਕੇ ਦੇਖੋ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ। ਆ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਖਾਲਸਾ ਪੰਥ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਤੇ ਆਪਾਂ ਰੋਲ ਦਿੱਤਾ ਉਹਨਾਂ ਦੀ ਗੱਲਾਂ 'ਚ ਆ ਕੇ, ਜਿਹੜੇ ਲੁਟੇਰੇ ਆ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਕੇ, ਕਾਂਗਰਸੀਆਂ ਦੇ ਗੱਲਾਂ 'ਚ ਆ ਕੇ, ਆ ਮੰਡ ਵਰਗੇ ਤੇ ਜਿਹੜੇ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਆ, ਉਹਨਾਂ ਦੀ ਗੱਲਾਂ 'ਚ ਆ ਕੇ ਅੱਜ ਕੀ ਹੈ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋਣ ਲੱਗ ਗਏ। ਤਖਤ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ, ਉਹਨਾਂ ਦਾ ਕੰਟਰੋਲ ਹੈ। ਤਖਤ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ, ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਣੇ ਕਬਜ਼ੇ 'ਚ ਕਰ ਲਿਆ। ਫਿਰ ਕਦੋਂ ਜਾਗੋਗੇ? ਫਿਰ ਕਦੋਂ ਜਾਗੋਗੇ? ਜਿਹੜੀ ਕੌਮ ਦੀ ਫੌਜ ਨਾ ਹੋਏ ਨਾ, ਉਹ ਕੌਮ ਰੁਲ ਜਾਂਦੀ ਹੈ। ਅਕਾਲੀ ਦਲ ਤੁਹਾਡੀ ਫੌਜ ਹੈ, ਸਮਝੋ। ਜੇ ਹੋਰ ਵੱਡਾ ਨੁਕਸਾਨ ਕਰਾ ਕੇ ਸਮਝੋਗੇ, ਫਿਰ ਬਹੁਤ ਲੇਟ ਹੋ ਜਾਊਗਾ। ਅਸੀਂ ਤਾਂ ਰਹਿਣਾ ਇੱਥੇ, ਜਿਉਣਾ ਮਰਨਾ ਇੱਥੇ ਹੈ। ਕੇਜਰੀਵਾਲ ਨੇ ਤਾਂ ਨਹੀਂ ਰਹਿਣਾ ਇੱਥੇ ਜਿਉਣਾ, ਆ ਕਾਂਗਰਸੀਆਂ ਨੇ ਤਾਂ ਰਹਿਣਾ। ਉਹਨਾਂ ਦਾ ਹੁਕਮ ਦਿੱਲੀ ਆਉਂਦੇ ਆ। ਜੇ ਕਾਂਗਰਸ ਇੱਥੇ ਰਾਜ ਨਹੀਂ ਆਇਆ ਤਾਂ ਉਹ ਰਾਜਸਥਾਨ 'ਚ ਬਣ ਜਾਊਗਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, 10 ਸਾਲ ਖਰਾਬ ਕਰ ਲਏ ਆਪਾਂ। ਆ ਜਿਹੜਾ ਜਿਮਨੀ ਚੋਣ ਹੈ, ਸਾਰੀ ਨਿਗਾਹ ਪੰਜਾਬ ਦੀ ਇੱਥੇ, ਮਾਝੇ ਵਾਲੇ, ਸਾਰੀਆਂ ਨਿਗਾਹ ਤੁਹਾਡੇ ਤੇ ਹੈ। ਤੁਸੀਂ ਮੋੜਾ ਪਾ ਕੇ ਆਪਣੀ ਕੌਮ ਨੂੰ ਤਗੜਾ ਕਰ ਸਕਦੇ ਹੋ। ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ, ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ। ਜੇ ਐਤਕੀਂ ਨੁਕਸਾਨ ਖਾ ਗਏ ਤੇ ਫਿਰ ਜਿਵੇਂ ਹੁਣ ਹੜ੍ਹ ਆਏ ਨਾ, ਸਾਰਾ ਹੀ ਪੰਜਾਬ ਹੀ ਡੁੱਬ ਜਾਣਾ ਫਿਰ। ਹੁਣ ਜਿਹੜੇ ਸਾਡੇ ਉਮੀਦਵਾਰ ਹੈ, ਪ੍ਰਿੰਸੀਪਲ ਸਾਹਿਬ ਸਾਹਿਬਾ, ਦੇਖੋ ਇਸ ਲੜਾਈ ਮੈਂ ਤੁਹਾਨੂੰ ਦੱਸਣਾ, ਮੈਂ ਦੇਖ ਰਿਹਾ ਸੀ, ਇੱਕ ਪਾਸੇ ਪੰਥ ਦਾ ਗੱਦਾਰ ਹੈ, ਇੱਕ ਪਾਸੇ ਧਰਮੀ ਫੌਜੀ ਪਰਿਵਾਰ ਹੈ, ਕੋਈ ਮੇਲ ਹੈ?
ਇੱਕ ਪਾਸੇ ਹੋਣਾ ਚਾਹੀਦਾ ਸਾਰਾ ਹਲਕਾ। ਦੱਸ ਦਈਏ ਕਿ ਗੱਦਾਰਾਂ ਨੂੰ ਕਿਤੇ ਬਖਸ਼ਦਾ ਨਹੀਂ ਖਾਲਸਾ ਪੰਥ। ਜਿਹੜੇ ਬੰਦੇ ਨੇ ਸਾਰੇ ਐਸ਼ ਪ੍ਰਸਤੀ ਲਿੱਤੀ, ਸਾਰਾ ਕੁਝ ਕੀਤਾ, ਬਸ ਦੋ ਗਨਮੈਨਾਂ ਕਰਕੇ, ਜਿਹੜਾ ਬੰਦਾ ਦੋ ਗਨਮੈਨਾਂ ਕਰਕੇ ਭੱਜ ਸਕਦਾ, ਕੌਮ ਦੇ ਬੰਦੇ ਛੁਰਾ ਮਾਰ ਸਕਦਾ ਹੈ, ਉਹਦਾ ਕੀ ਕਰੈਕਟਰ ਹੈ? ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇੱਕ ਇੱਕ ਵੋਟ ਚਾਹੀਦੀ ਹੈ। ਤੁਹਾਡਾ ਨਗਰ ਮੈਂ ਦੇਖ ਹੀ ਲਿਆ। ਮੈਂ ਕਹਿੰਦਾ ਜਦੋਂ ਪੂਰਾ ਨਗਰ, ਤੁਸੀਂ ਸਾਰੇ ਨਗਰ ਵਾਲੇ ਤੁਸੀਂ ਫੈਲ ਗਏ ਤਰਨਤਾਰਨ ਹਲਕੇ 'ਚ, ਹਨੇਰੀ ਲਿਆ ਦੂੰਗਾ ਮੈਂ ਤੁਹਾਨੂੰ ਅੱਜ ਦੱਸਦਾ। ਪਿੰਡਾਂ ਤੇ ਪਿੰਡਾਂ 'ਚ ਫੈਸਲਾ ਕਰ ਲਓ ਕਿ ਅਸੀਂ ਇਕੱਲੇ ਖਾਲਸਾ ਪੰਥ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜਥੇਬੰਦੀ ਦਾ ਬੂਥ ਲੱਗੂਗਾ, ਹੋਰ ਕਿਤੇ ਨਹੀਂ, ਕਿਸੇ ਦਾ ਨਹੀਂ ਲੱਗਣ ਦੇਣਾ ਆਪਾਂ।
ਬੋਲੇ
ਪਰਮਾਤਮਾ ਮਿਹਰ ਕਰੇ, ਆ 1.5 ਸਾਲ ਰਹਿ ਗਿਆ, ਫਿਰ ਤੋਂ ਕੌਮ ਦੀ ਪਾਰਟੀ ਨੂੰ ਸੇਵਾ ਮਿਲੇ। ਮੈਂ ਤੁਹਾਨੂੰ ਪਹਿਲਾ ਕੰਮ ਕਰੂੰਗਾ, ਜਿੰਨੇ ਆਪਣੇ ਦਰਿਆ ਹੈ ਸਾਰਿਆਂ ਤੇ ਪੱਕੇ ਸੀਮੈਂਟ ਦੇ ਬੰਦ ਬਣਾਈ ਜਾਣਗੇ, ਪੱਕਾ ਇਲਾਜ ਕਰ ਦੂੰ, ਜਿਵੇਂ ਸੜਕਾਂ ਦਾ ਕੀਤਾ ਸੀ, ਜਿਵੇਂ ਬਿਜਲੀ ਪੂਰੀ ਕੀਤੀ ਸੀ। ਮੈਨੂੰ ਜਦੋਂ ਮੈਂ ਕਿਹਾ ਸੀ ਨਾ ਬਿਜਲੀ ਪੂਰੀ ਕਰ ਦੂੰਗਾ, ਲੋਕੀ ਕਹਿੰਦੇ ਕਾਂਗਰਸੀ ਐਵੇਂ ਮਰੀ ਜਾਂਦਾ। ਅੱਜ ਤੱਕ ਮੈਂ ਜੋ ਕਿਹਾ ਮੈਂ ਪੂਰਾ ਕੀਤਾ। ਮੈਨੂੰ ਕਹਿੰਦੇ ਸੀ ਇੰਨੀਆਂ ਸੜਕਾਂ ਕਿਵੇਂ ਬਣ ਜਾਣਗੀਆਂ, ਸੀਮੈਂਟ ਦੀਆਂ ਕਿਵੇਂ ਬਣ ਜਾਣਗੀਆਂ, ਬਣਾ ਕੇ ਦਿੱਤੀਆਂ ਕਿ ਨਹੀਂ? ਮੈਂ ਤਾਂ ਪਾਣੀ ਵਾਲੀ ਬੱਸ ਵੀ ਚਲਾਤੀ ਸੀ ਤੁਹਾਡੇ। ਮੈਂ ਤੁਹਾਨੂੰ ਦੱਸਦਾ ਆ, ਜਿੰਨੇ ਨੁਕਸਾਨ ਹੁੰਦਾ ਆਪਣੇ ਕਿਸਾਨਾਂ ਦਾ, ਗਰੀਬਾਂ ਦਾ, ਪਿੰਡਾਂ ਦੇ ਪਿੰਡ ਤਬਾਹ ਹੋ ਰਿਹਾ। ਮੈਨੂੰ ਮੈਂ ਸਾਰੇ ਪੰਜਾਬ ਨੂੰ ਮੈਂ ਵਾਅਦਾ ਕਰਦਾ, ਮੇਰੀ ਅੱਜ ਬਿਆਨ ਨੋਟ ਕਰ ਲਿਓ, ਜਿਸ ਦਿਨ ਸਰਕਾਰ ਆ ਗਈ ਸਾਲ ਡੇਢ ਸਾਲ ਦੇ ਅੰਦਰ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰੇ ਨੂੰ ਚੈਨਲ ਕਰਕੇ ਪੱਕੇ ਜਿਵੇਂ ਸੀਮੈਂਟ ਡੈਮ ਮੰਗੇ, ਉਹ ਸਾਰਾ ਡੈਮੀਕਰਨ ਅਸੀਂ ਕਰ ਦਾਂਗੇ।
ਬੋਲੇ
6-7 ਹਜ਼ਾਰ ਕਰੋੜ ਲੱਗਣੇ, ਕੋਈ ਸਰਕਾਰਾਂ ਵਾਸਤੇ ਵੱਡੀ ਗੱਲ ਨਹੀਂ, ਸੋਚ ਵੱਡੀ ਹੋਣੀ ਚਾਹੀਦੀ ਹੈ। ਬਾਕੀ ਜਿਹੜੀਆਂ ਜਿਹੜੀਆਂ ਹੁਣ ਮੈਂ ਦੇਖਿਆ ਸਕੀਮਾਂ ਹੈ ਗਰੀਬਾਂ ਵਾਸਤੇ, ਆਟਾ ਦਾਲ, ਸ਼ਗਨ, ਪੈਨਸ਼ਨ ਸਾਰੀਆਂ ਬੰਦ ਹੈ, ਉਸੇ ਦਿਨ ਚਾਲੂ ਹੋ ਜਾਣਗੀਆਂ। ਨਾਲੇ ਇੱਕ ਹੋਰ ਗੱਲ, ਤੁਹਾਡੇ ਕੋਲੇ ਕਿਸੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਕਿੰਨਾ ਕੋਲੇ ਹੈ ਨਹੀਂ? ਕਿ ਹੈਗੇ ਸਾਰਿਆਂ ਕੋਲੇ?
ਜਿਨ੍ਹਾਂ ਕੋਲ ਨਹੀਂ ਹੈ, ਪਹਿਲੇ ਦਿਨ ਹੀ ਸਾਰਿਆਂ ਨੂੰ ਇੱਕ ਵਾਰ, ਸਾਰਿਆਂ ਨੂੰ ਇੱਕ ਇੱਕ ਟਿਊਬਵੈੱਲ ਕਨੈਕਸ਼ਨ ਅਸੀਂ ਦੇਵਾਂਗੇ। ਮੇਰਾ ਕਹਿਣ ਦਾ ਭਾਵ, ਤੁਸੀਂ ਜਾਣਦੇ ਹੋ ਅਕਾਲੀ ਦਲ ਸਰਕਾਰ ਦਾ ਮਤਲਬ ਕੀ ਹੈ? ਰਾਜ ਤੁਹਾਡਾ ਹੋਣਾ ਹੈ, ਪੰਜਾਬ ਦੇ ਖਜ਼ਾਨੇ ਦਾ ਮੂੰਹ ਤੁਹਾਡੇ ਪਿੰਡਾਂ ਤਰਫ ਹੋਣਾ ਹੈ, ਇਹਨਾਂ ਵਾਂਗੂ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਬੀਬੀ ਜੀ ਨੂੰ ਵੋਟ ਪਾ ਕੇ, ਤੱਕੜੀ ਚੋਣ ਨਿਸ਼ਾਨ ਹੈ, ਇੱਕ ਪਾਸੇ ਹੋ ਜਾਓ। ਇੱਥੋਂ ਤੂਫਾਨ ਸ਼ੁਰੂ ਹੋਊਗਾ ਜਿਹੜਾ ਝਾੜੂ ਵਾਲੇ ਤੇ ਕਾਂਗਰਸੀਆਂ ਤੇ ਦੂਜੇ ਵਿਰੋਧੀਆਂ ਸਾਰੇ ਗੱਦਾਰਾਂ ਨੂੰ ਉਡਾ ਦੂਗਾ। ਮੈਨੂੰ ਤੁਹਾਡੇ ਤੇ ਬੜਾ ਆਸ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ 5-7 ਮਿੰਟ ਹੋਰ, ਜਿਸ ਤਰ੍ਹਾਂ ਸਵੇਰ ਦੇ ਇੰਤਜ਼ਾਰ ਕਰ ਰਹੇ ਜੇ ਬੈਠੇ ਜੇ, ਇਸੇ ਤਰ੍ਹਾਂ 10 ਕੁ ਮਿੰਟ ਹੋਰ ਬੈਠੇ ਰਹੋ।